ਜੀ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੀ। ਪਿਆਰੀ ਸਾਧ ਸੰਗਤ ਜੀਓ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਬੜੇ ਹੀ ਵੱਡੇ ਭਾਗਾਂ ਵਾਲੇ ਹੋ, ਜਿਨ੍ਹਾਂ ਨੂੰ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤਪ ਸਥਾਨ ਤੇ ਬੈਠ ਕੇ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਅਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਨੇ ਆ ਕੇ ਇਸ ਧਰਤੀ ਤੇ ਬਾਬੇ ਨੰਦ ਸਿੰਘ ਚਰਨ ਹੈ ਪਾਏ, ਲਾਏ ਜੰਗਲਾਂ 'ਚ ਮੰਗਲ, ਸੁੱਤੇ ਹੋਏ ਭਾਗ ਜਗਾਏ। ਇਹ ਭਾਗ ਐਵੇਂ ਨਹੀਂ ਲੱਗਦੇ। ਇਹ ਭਾਗ ਕਿਵੇਂ ਲੱਗਦੇ ਨੇ? ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਨੇ 36 ਸਾਲ ਘੋਰ ਤਪੱਸਿਆ ਕੀਤੀ ਹੈ। ਜੰਗਲਾਂ 'ਚ ਬੈਠ ਬੈਠ ਕੇ, ਭੋਰਿਆਂ 'ਚ ਬੈਠ ਬੈਠ ਕੇ ਬਾਬਾ ਜੀ ਨੇ ਭੁੱਖੇ ਰਹਿ ਰਹਿ ਕੇ ਸਿਰਫ ਇੱਕ ਜੌਂ ਦਾ ਦਾਣਾ ਛਕਿਆ। ਗੁਰਬਾਣੀ ਦਾ ਵੀ ਫਰਮਾਨ ਹੈ, ਅੰਨ ਛੋੜ ਕਰੇ ਪਖੰਡ, ਨਾ ਸੁਹਾਗਣ ਨਾ ਰੰਡ। ਉਹ ਗੁਰਬਾਣੀ ਤੋਂ ਵੀ ਪਹਿਰਾ ਦਿੱਤਾ ਹੈ, ਅੰਨ ਵੀ ਨਹੀਂ ਛੱਡਿਆ। ਅੰਨ ਦੀ ਥਾਂ ਤੇ ਇੱਕ ਜੌਂ ਦਾ ਦਾਣਾ ਬਾਬਾ ਜੀ ਨੇ ਛਕ ਕੇ ਜੰਗਲਾਂ ਵਿੱਚ ਪੱਤਿਆਂ ਦੇ ਛਕ ਛਕ ਕੇ ਤਪੱਸਿਆ ਕੀਤੀ ਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਧਰਤੀ ਦੇ ਵਿੱਚ ਆ ਕੇ ਚਰਨ ਪਾਏ। ਇਸ ਧਰਤੀ ਨੂੰ ਚਾਰ ਚੰਨ ਲਾ ਕੇ ਧੰਨ ਧੰਨ ਬਾਬਾ ਈਸ਼ਰ ਸਿੰਘ ਨੇ ਹੋਰ ਫਲ ਕੀਤਾ। ਥੋੜੇ ਹੀ ਸਮੇਂ ਵਿੱਚ ਨਾਨਕਸਰ ਦੇ 6 ਮੰਜ਼ਲਾ ਇਮਾਰਤ ਤਿਆਰ ਕੀਤੀ, ਸਰੋਵਰ ਤਿਆਰ ਕੀਤਾ, ਹੋਰ ਤਿਆਰ ਠਾਠਾਂ ਕੀਤੀਆਂ। ਬਾਬਾ ਜੀ ਤੇ ਤਪੱਸਿਆ ਵੇਖ ਕੇ ਇਸ ਧਰਤੀ ਤੇ ਦੂਰ ਦੂਰ ਤੋਂ ਸੰਗਤਾਂ ਚੱਲ ਕੇ ਆਉਂਦੀਆਂ ਨੇ ਅਤੇ ਧੰਨ ਧੰਨ ਬਾਬਾ ਗੇਜਾ ਸਿੰਘ ਜੀ ਦੀ ਲਿਖੀ ਹੋਈ ਕਲਮ ਨੂੰ ਨਾਨਕਸਰ ਦਾ ਕਵਿਸ਼ਰੀ ਜਥਾ ਇਸ ਤਰ੍ਹਾਂ ਬਿਆਨ ਕਰਦਾ ਹੈ।
ਆ ਕੇ ਇਸ ਧਰਤੀ ਤੇ ਬਾਬਾ ਨੰਦ ਸਿੰਘ ਚਰਨ ਹੈ ਪਾਏ, ਲਾਏ ਜੰਗਲ ਚ ਮੰਗਲ ਜੀ, ਸੁੱਤੇ ਹੋਏ ਭਾਗ ਜਗਾਏ।
ਰਸਕ ਵਿਰਾਗੀ ਨੇ ਇੱਥੇ ਕੀਤੇ ਆਣ ਉਤਾਰੇ, Nanaksar Dharti Nu Tahi ਸੀਸ ਝੁਕਾਉਂਦੇ ਸਾਰੇ। Nanaksar Dharti ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਇੱਥੇ ਕਰੀ ਬੰਦਗੀ ਜੀ ਬਾਬਿਆਂ ਵਿੱਚ ਭੋਰਿਆਂ ਦੇ ਵੜ ਕੇ, ਰਹੇ ਕਰਦੇ ਸਿਮਰਨ ਜੀ ਸਾਰੀ ਸਾਰੀ ਰਾਤ ਜੋ ਖੜ ਕੇ।
ਨੀਂਦਰ ਨੂੰ ਟਾਲਣ ਲਈ ਬਨ ਬਨ ਕੇਸ ਜੁਲੇ ਹੁਲਾਰੇ, Nanaksar Dharti ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। Nanaksar Dharti ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਧੰਨ ਬਾਬਾ ਨੰਦ ਸਿੰਘ ਜੀ, ਧੰਨ ਬਾਬਾ ਨੰਦ ਸਿੰਘ ਜੀ, ਧੰਨ ਬਾਬਾ ਨੰਦ ਸਿੰਘ ਜੀ, ਜਿਨ੍ਹਾਂ ਨੇ ਕੀਤੀ ਕਠਨ ਤਪੱਸਿਆ, ਤੂੰ ਹੀ ਤੂੰ ਕਰਦਿਆਂ ਤੂੰ ਆ ਕੇ ਤੂੰ ਹਿਰਦੇ ਵਿੱਚ ਵਸਿਆ।
ਗੁਰੂ ਨਾਨਕ ਰੂਪ ਹੋਏ ਹਰ ਹਰ ਜਨ ਇੱਕ ਨਹੀਂ ਨਿਆਰੇ। ਨਾਨਕਸਰ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਨਾਨਕਸਰ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਇੱਥੇ ਨੰਦ ਸਿੰਘ ਬਾਬਾ ਜੀ ਆਪਣੇ ਚੋਲੇ ਨੂੰ ਬਦਲਾ ਗਏ, ਵਿੱਚ ਸਨ 43 ਦੇ ਜਾਣੋ ਜੋਤੀ ਜੋਤ ਸਮਾ ਗਏ।
ਤੇਰਾ ਭਾਦੋਂ ਵਰਸ਼ੀ ਨੂੰ ਜਿਨ੍ਹਾਂ ਦੇ ਲੱਗਣ ਦੀਵਾਨ ਜੋ ਪਾਰੇ। ਨਾਨਕਸਰ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਨਾਨਕਸਰ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਵਿੱਚ ਝੋਰੜਾ ਨਗਰ ਦੇ ਮਾਲਕ ਮੇਰਾ ਜਾਣੋ ਆਇਆ। ਧੰਨ ਪਿਆਰੇ ਬਾਬਾ ਜੀ, ਉਹ ਧੰਨ ਪਿਆਰੇ ਬਾਬਾ ਜੀ, ਈਸ਼ਰ ਸਿੰਘ ਜੀ ਨਾਮ ਧਰਾਇਆ।
ਮੇਰੇ ਚੋਜੀ ਮਾਲਕ ਨੇ ਜਗ ਚੋ ਕੀਤੇ ਚੋਜ ਨਿਆਰੇ। ਨਾਨਕਸਰ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਨਾਨਕਸਰ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਨੰਦ ਸਿੰਘ ਜੋ ਬਾਬਿਆਂ ਦੀ ਸੇਵਾ ਕਰਕੇ ਦਾਤ ਸੀ ਪਾਈ, ਹੋਏ ਪ੍ਰਗਟ ਬਾਬਾ ਜੀ ਇੱਥੇ ਸੱਚ ਦੀ ਜੋਤ ਜਗਾਈ।
ਚੜੇ ਸੱਚ ਦੇ ਸੂਰਜ ਤੋਂ, ਚੜੇ ਸੱਚ ਦੇ ਸੂਰਜ ਤੋਂ ਕਿਧਰੇ ਖਿਸਕ ਗਏ ਜੋ ਤਾਰੇ। ਨਾਨਕਸਰ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਨਾਨਕਸਰ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਸੱਚਖੰਡ ਦੀ ਰਚਨਾ ਜੋ, ਸੱਚਖੰਡ ਦੀ ਰਚਨਾ ਜੋ, ਸੱਚਖੰਡ ਦੀ ਰਚਨਾ ਜੋ, ਇਹ ਹੈ ਬਾਬਾ ਜੀ ਨੇ ਰਚਾਈ। ਮਨ ਮੋਹਣੀ ਸੋਹਣੀ ਜੀ ਠਾਠ ਹੈ ਬਾਬਾ ਜੀ ਨੇ ਪਾਈ।
ਬਣੇ ਮੰਦਰ ਬਾਬਿਆਂ ਦੇ ਪੈਂਦੇ ਸ਼ੀਸ਼ਿਆਂ ਦੇ ਚਮਕਾਰੇ। ਨਾਨਕਸਰ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਨਾਨਕਸਰ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਇੱਥੇ ਸਿਮਰਨ ਮਿਲਦਾ ਹੈ ਬਾਬੇ ਨਾਨਕ ਦੀ ਹੱਟ ਖੁੱਲੀ, ਖਰੀਦਾਰ ਗੁਰਮੁਖਾਂ ਨੂੰ ਨਾਮ ਦੀ ਦਾਤ ਮਿਲੇ ਅਣਮੁੱਲੀ।
ਠੱਗ ਚੋਰ ਡਾਕੂਆਂ ਨੇ ਆਪਣੇ ਇੱਥੋਂ ਜਨਮ ਸਦਾਰੇ। ਨਾਨਕਸਰ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਨਾਨਕਸਰ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਉੱਚੀ ਤੇ ਸੁੱਚੀ ਜੀ, ਉੱਚੀ ਤੇ ਸੁੱਚੀ ਜੀ, ਉੱਚੀ ਤੇ ਸੁੱਚੀ ਜੀ, ਇਥੋਂ ਜੀਵਨ ਪਦਵੀ ਥਿਉਂਦੀ, ਹੰਸ ਬਣਦੇ ਕਾਗਾਂ ਤੋਂ ਜੋ ਗੁਰਬਾਣੀ ਹੈ ਫਰਮਾਉਂਦੀ।
ਜਨ ਮਾਨਸ ਦੇਵ ਕੀਏ ਐਸੇ ਸਤਿਗੁਰ ਤੋਂ ਬਲਿਹਾਰੇ, ਨਾਨਕਸਰ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਨਾਨਕਸਰ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਕਲਗੀਧਰ ਦੇ ਅੰਮ੍ਰਿਤ ਨੂੰ ਇੱਥੇ ਜਾਂਦਾ ਹੈ ਪ੍ਰਚਾਰਿਆ, ਇਥੋਂ ਜੀਵਨ ਮਿਲਦਾ ਹੈ ਸੋਹਣਾ ਜਾਂਦਾ ਜਨਮ ਸੁਧਾਰਿਆ।
ਹਰ ਪੁੰਨਿਆ barsi ਤੇ ਅੰਮ੍ਰਿਤ ਛਕਾਉਂਦੇ ਪੰਜ ਪਿਆਰੇ, ਨਾਨਕਸਰ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਨਾਨਕਸਰ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਬੇਅੰਤ ਸੰਪਟਾਂ ਦੀ ਇੱਥੇ ਚਲਦੀ ਲੜੀ ਸਹਾਉਂਦੀ, ਇਹ ਲੜੀ ਸੰਪਟਾਂ ਦੀ ਸੰਨ 50 ਤੋਂ ਚੱਲੀ ਆਉਂਦੀ।
ਪਾਠ ਪੁੰਨਿਆ barsi ਤੇ ਸੈਂਕੜੇ ਇਹਨਾਂ ਨਾਲੋਂ ਨਿਆਰੇ, ਨਾਨਕਸਰ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। ਨਾਨਕਸਰ ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।
ਗੇਜਾ ਸਿੰਘ ਦਾਸ ਕਵੀ, ਗੇਜਾ ਸਿੰਘ ਦਾਸ ਕਵੀ, ਗੇਜਾ ਸਿੰਘ ਦਾਸ ਕਵੀ, ਬੇੜਾ ਸੱਚ ਧਰਮ ਦਾ ਬੰਨਿਆ, ਇਥੇ ਗੁਰੂ ਗ੍ਰੰਥ ਨੂੰ ਜੀ ਪ੍ਰਗਟ ਕਰਕੇ ਜਾਂਦਾ ਮੰਨਿਆ।
ਇੱਥੇ ਅਮਲ ਚ ਲਿਆਂਦੇ ਹੈ ਕਲਗੀ ਧਰ ਜੋ ਬਚਨ ਉਚਾਰੇ, ਕਲਗੀ ਧਰ ਜੋ ਬਚਨ ਉਚਾਰੇ।
nanaksar ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ। nanaksar ਧਰਤੀ ਨੂੰ ਤਾਂਹੀ ਸੀਸ ਝੁਕਾਉਂਦੇ ਸਾਰੇ।